ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 537ਵੇਂ ਵਿਆਹ ਪੁਰਬ ਸਮਾਗਮ ਦੀ ਪਲੇਠੀ ਮੀਟਿੰਗ ਘਿਰੀ ਵਿਵਾਦਾਂ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਲੱਗੇ ਦੋਸ਼। ਸੇਵਾਦਾਰਾਂ ਨੇ ਕਿਹਾ ਕਿ ਨਹੀਂ ਦਿੱਤਾ ਕਿਸੇ ਹੋਰ ਨੂੰ ਸਮਾਂ, ਨਾ ਦੇ ਕੇ ਖੁਦ ਬੋਲ ਕੇ ਮੀਟਿੰਗ ਕੀਤੀ ਐਸਜੀਪੀਸੀ ਮੈਂਬਰਾਂ ਨੇ ਸਮਾਪਤ। ਦੇਖੋ ਲਾਈਵ ਤਸਵੀਰਾਂ News Punjab ਤੇ। ਹੋਰ ਕੀ ਕੁਝ ਕਿਹਾ, ਦੇਖੋ ਲਾਈਵ ਤਸਵੀਰਾਂ News Punjab ਤੇ।
ਜੀਤ ਸਿੰਘ।
ਜੀ, ਕੋਈ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਹ ਪੁਰਬ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਵਿਚਾਰਾਂ ਕੀਤੀ ਕੀ?
ਪਹਿਲਾਂ ਤੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਵਿਆਹ ਪੁਰਬ ਦੀਆਂ ਆਉਣ ਵਾਲੇ। ਤੇ ਇੱਥੇ ਅੱਜ ਨਾ ਮੀਟਿੰਗ ਹੋਈ, ਬਹੁਤ ਦਲੀਲਾਂ ਸੁਣੀਆਂ ਆਪਾਂ, ਵਿਚਾਰ ਸੁਣੇ ਸਾਰਿਆਂ ਦੇ। ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ, ਮੈਂਬਰਾਂ ਨੇ ਮੀਟਿੰਗ ਕੀਤੀ, ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਜਤਾ। ਜੇ ਲੋਕਾਂ ਨੂੰ ਸੱਦਣਾ ਸੀ, ਜੇ ਲੋਕਾਂ ਦੇ ਵਿਚਾਰ ਸੁਣਨੇ ਸੀ, ਤੇ ਕਿਸੇ ਨੂੰ ਬੋਲਣ ਕਿਉਂ ਨਹੀਂ ਦਿੰਦੇ? ਕੀ ਕੀ ਗੱਲ ਇਹਨਾਂ ਨੂੰ? ਮੈਂਬਰਾਂ ਨੇ ਮੀਟਿੰਗ ਕੀਤੀ, ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਜਤਾ। ਜੇ ਲੋਕਾਂ ਨੂੰ ਸੱਦਣਾ ਸੀ, ਜੇ ਲੋਕਾਂ ਦੇ ਵਿਚਾਰ ਸੁਣਨੇ ਸੀ, ਤੇ ਕਿਸੇ ਨੂੰ ਬੋਲਣ ਕਿਉਂ ਨਹੀਂ ਦਿੰਦੇ? ਕੀ ਕੀ ਗੱਲ ਇਹਨਾਂ ਨੂੰ? ਮਤਲਬ ਕਿ ਜੇ ਲੋਕਾਂ ਨੂੰ ਸੱਦਿਆ ਇਹਨਾਂ ਨੇ, ਵਿਚਾਰ ਲੈਣੇ ਸੀ ਲੋਕਾਂ ਦੇ, ਤੇ ਕੋਈ ਕਿਸੇ ਦਾ ਸੁਝਾਅ ਹੀ ਨਹੀਂ ਲਿਆ। ਜੇ ਮੈਂਬਰਾਂ ਨੇ ਬੋਲਣਾ ਤੇ ਲੀਡਰਾਂ ਨੇ ਬੋਲਣਾ, ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਦੇ ਰੋਜ਼।
ਕਿਹੜੇ ਮੈਂਬਰਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਕਿਹੜੇ ਮੈਂਬਰਾਂ ਨੇ ਨਹੀਂ ਬੋਲਣ ਦਿੱਤਾ?
ਇਹ ਇੱਥੇ ਨਾ ਮੈਂਬਰ ਜਿਹੜੇ ਸੀ ਨਾ, ਸਾਰੇ ਆਪਣੇ ਸ਼੍ਰੋਮਣੀ ਕਮੇਟੀ ਮੈਂਬਰ ਸਾਰੇ ਬੈਠੇ ਨੇ, ਸਤਿਕਾਰਯੋਗ ਨੇ, ਸਾਰੇ ਬੈਠੇ ਨੇ, ਪਰ ਕਿਸੇ ਨੇ ਵੀ ਜੇ ਕਿਸੇ ਨੇ ਬੋਲਣਾ ਚਾਹੇ, ਜੇ ਮੈਂ ਹੀ ਟਾਈਮ ਮੰਨ ਲਓ ਲਿਆ, ਮੰਗਣ ਨੂੰ ਗਿਆ ਵਾਂ, ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ, ਪਤਾ ਨਹੀਂ ਕਿਉਂ। ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਉਹਨੂੰ ਪੁੱਛਿਆ ਵੀ ਮੈਂ ਬੋਲਣਾ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ।
ਕਾਰਨ?
ਪਤਾ ਨਹੀਂ ਕੀ ਗੱਲ, ਕਹਿੰਦੇ ਮੈਂਬਰਾਂ ਕੋਲ ਆਰਡਰ ਲਓ। ਜੇ ਮੈਂਬਰਾਂ ਕੋਲ ਆਰਡਰ ਲੈਣੇ ਆ ਤੇ ਫਿਰ ਇੰਨੀ ਸੰਗਤ ਕਾਹਦੇ ਲਈ ਸੱਦੀ ਹੈ?
ਗੁਰੂ ਨਾਨਕ ਨਾਮ ਲੇਵਾ ਸੰਗਤ ਨਹੀਂ ਹੋ, ਸਿੱਖ ਨਹੀਂ ਹੋ, ਬਟਾਲਾ ਵਾਸੀ ਨਹੀਂ ਹੋ ਕਿ ਜਾਂ
ਉਹਨੂੰ ਸਿੱਖ ਗਿਣਦੇ ਹੀ ਨਹੀਂ ਇਹ। ਜਿਹੜੇ ਮੈਂਬਰ, ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਹੈ ਮੀਟਿੰਗ, ਇਹ ਸਿੱਖ ਨੂੰ ਸਿੱਖ ਗਿਣਦੇ ਹੀ ਨਹੀਂ। ਤੇ ਇਹ ਕਹਿੰਦੇ ਅਸੀਂ ਸਿੱਖ ਹਾਂ ਬਸ, ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆਰਡਰ ਕਰਨੇ ਬਸ ਇੱਕ ਦੂਜੇ ਨੂੰ ਕਹਿਣ ਵਾਸਤੇ। ਤੇ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਤੇ ਆਪ ਹੀ ਸੁਣਾਤਾ ਤੇ ਆਪ ਹੀ ਗੱਲ ਕਰ ਦਿੱਤੀ। ਤੇ ਦੋ ਮੈਂਬਰ ਸੱਦੇ ਆ, ਪਹਿਲਾਂ ਸੱਦੇ ਆ, ਜੇ ਮੈਂ ਲੋ ਮੈਂ ਟਾਈਮ ਮੰਗਿਆ, ਇਹਨਾਂ ਨੇ ਦਿੱਤਾ ਕਿਉਂ ਨਹੀਂ ਮੈਨੂੰ ਟਾਈਮ ਬੋਲਣ ਵਾਸਤੇ? ਡਰਦੇ ਕਿਉਂ ਆ? ਅਸੀਂ ਵੀ ਗੁਰੂ ਵਾਸਤੇ ਹੀ ਗੱਲ ਕਰਨੀ ਹੈ ਕਿ ਬਾਹਰ ਦੀ ਥੋੜ੍ਹਾ ਗੱਲ ਕਰਨੀ।
ਕਹਿਣਾ ਚਾਹੋਗੇ ਜੀ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 537ਵੇਂ ਵਿਆਹ ਪੁਰਬ ਦੀ ਮੀਟਿੰਗ ਨੂੰ ਲੈ ਕੇ?
ਦੇਖੋ ਜੀ, ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਉਪਰਾਲਾ ਆ, ਜਿਹੜਾ ਸਾਰੇ ਬਟਾਲੇ ਨੂੰ ਸੱਦਦੇ ਆ, ਮੀਟਿੰਗ ਕਰਦੇ ਆ, ਪਰ ਜੇ ਥੋੜ੍ਹੀ ਜਿਹੀ ਕਮੀਆਂ ਪੇਸ਼ੀਆਂ ਹਰ ਥਾਂ ਰਹਿ ਜਾਂਦੀਆਂ। ਜੇ ਥੋੜ੍ਹੀ ਜਿਹੀ ਹੋਰ ਥੋੜ੍ਹਾ ਚਾਹੁੰਦੇ, ਸਾਰਿਆਂ ਨੂੰ ਉੱਪਰ ਸਟੇਜ ਤੇ ਸੱਦਦੇ ਵੀ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ, ਜ਼ਿਆਦਾ ਵਧੀਆ ਹੁੰਦਾ। ਹੋ ਸਕਦਾ ਕਿ ਮਾੜੇ ਮੋਟੇ ਸੁਝਾਅ ਵਧੀਆ ਕੰਮ ਆ ਜਾਂਦਾ। ਅਸੀਂ ਤਾਂ ਇਹ ਸੋਚ ਕੇ ਆਏ ਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ, ਜੱਸਲ ਸਾਹਿਬ ਤੇ ਮੈਂਬਰ ਹੋਰ ਸਾਹਿਬ, ਬੜੇ ਕਮੇਟੀ ਦੇ ਮੈਂਬਰ ਬੈਠੇ ਆ, ਇੱਕ ਬੰਨੇ ਸਾਰੇ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖਦੇ, ਦੂਜੇ ਬੰਨੇ ਨਾਲ ਹੀ ਗੋਰਾ ਸਾਹਿਬ ਹੱਲ ਦੱਸੀ ਜਾਂਦੇ ਵੀ ਆਹ ਡਿਊਟੀ ਐਸ ਕਮੇਟੀ ਦੀ ਆ, ਆਹ ਡਿਊਟੀ ਐਸ ਕਮੇਟੀ ਦੀ, ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ। ਆਪਾਂ ਹਰ ਸਾਲ ਆਉਂਦੇ ਆ, ਹਰ ਬੰਦਾ ਆਪੋ ਆਪਣੇ ਵਲਵਲੇ ਦੱਸਦਾ, ਅਸੀਂ ਵੀ ਦੱਸਦੇ ਹਾਂ, ਠੀਕ। ਐਰਕਾਂ ਵੀ ਉਹ ਕੁਛ ਹੋਇਆ ਜੋ ਪਿਛਲੀ ਵਾਰੀ ਹੋਇਆ।
ਨਹੀਂ, ਆਮ ਪਬਲਿਕ ਨੂੰ ਨਹੀਂ ਬੋਲਣ ਦਿੱਤਾ।
ਨਹੀਂ ਬੋਲੇ, ਜਿਹੜੇ ਡਿਊਟੀ ਲੱਗੀ ਸੀ, ਨਾਂ ਲਿਖੇ, ਉਹ ਬੋਲੇ ਆ, ਵੀ ਤੋੜਨਾ ਕੋਈ ਨਹੀਂ ਬੋਲਿਆ। ਅਸੀਂ ਬੇਨਤੀ ਵੀ ਕੀਤੀ ਅੰਦਰ, ਸਾਨੂੰ ਬੋਲਣ ਦਿਓ। ਅਸੀਂ ਸਿਰਫ ਇਹੋ ਬੋਲਣਾ ਚਾਹੁੰਦੇ ਸੀਗੇ।
ਸਿੱਖ ਨਹੀਂ ਸਮਝਿਆ ਜਾਂਦਾ?
ਨਹੀਂ,
ਗੁਰੂ ਨਾਨਕ ਨਾਮ ਲੇਵਾ ਸੰਗਤ ਨਹੀਂ ਸਮਝਿਆ ਜਾਂਦਾ?
ਨਹੀਂ, ਬਿਲਕੁਲ ਸਮਝਿਆ ਜਾਂਦਾ। ਅਸੀਂ ਇਸ ਗੱਲ ਨੂੰ ਕੋਈ ਕੰਟਰੋਵਰਸੀ, ਗੋਰਾ ਸਾਹਿਬ ਸਤਿਕਾਰਯੋਗ ਨੇ, ਸਾਰੇ ਸਤਿਕਾਰਯੋਗ ਨੇ। ਅਸੀਂ ਸਿਰਫ ਇੰਨੀ ਬੇਨਤੀ ਸੀ, ਮੈਂ ਵੀ ਸਕੂਲ ਤਿੰਨ ਚਾਰ ਚਲਾਉਣਾ ਆ, ਡਾਇਰੈਕਟਰ ਆ ਸਕੂਲਾਂ ਦਾ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਵੇਖੋ, ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ, ਕਿਉਂ ਸਾਡੇ ਤੋਂ ਨਹੀਂ ਝੱਕਦੇ ਆ। ਇਹ ਤਾਂ ਉਹਨਾਂ ਨੂੰ ਪਰਮਾਤਮਾ ਜਾਣਦਾ ਕਿਉਂ ਨਹੀਂ ਬੋਲਣ ਦਿੱਤਾ, ਉਹਨਾਂ ਦੇ ਮਨ 'ਚ ਕੀ ਆ। ਸਾਡੇ ਮਨ 'ਚ ਇਹ ਸੀਗਾ, ਸਲਾਹ ਲੈਂਦਾ, ਇਹ ਸਲਾਹ ਦੇਣੀ ਸੀ ਜੋ ਇੱਥੇ ਸਾਰੇ ਸਾਨੂੰ ਕਹਿ ਰਹੇ ਆ ਵੀ ਗੋਰਾ ਸਾਹਿਬ ਲਿਸਟ ਬਣਾਉਂਦੇ ਸਾਰਿਆਂ ਦੀਆਂ, 15-20 ਲਿਸਟਾਂ ਨੂੰ ਪੁਆਇੰਟ ਲਿਖਦੇ, ਨਾਲ ਦੱਸਦੇ ਆਹ ਸੁਸਾਇਟੀਆਂ 15 ਸੁਸਾਇਟੀਆਂ ਆਈਆਂ ਨੇ, ਡਿਊਟੀਆਂ ਵੰਡਦੇ, ਆਹ ਸੁਸਾਇਟੀ ਸੁਖਮਨੀ ਸਾਹਿਬ ਆ, ਬੜੇ ਪਿਆਰੇ ਵੀਰ ਨੇ, ਆਹ ਤੁਹਾਡੀ ਡਿਊਟੀ ਆ ਜੇ, ਆਹ ਦੂਜੀ ਡਿਊਟੀ ਆ ਤੁਹਾਡੀ ਡਿਊਟੀ ਆ ਜੇ, ਡਿਊਟੀਆਂ ਵੰਡਦੇ। ਇਦਾਂ ਹਵਾ 'ਚ ਨਾ ਗੱਲ ਕਰੋ।
ਮੈਂਬਰ ਹੀ ਬੋਲੇ?
ਨਹੀਂ ਬੋਲੇ, ਮੈਂਬਰ ਹੀ ਬੋਲੇ, ਬਾਕੀ ਸਤਿਕਾਰਯੋਗ ਬੜੇ ਮੈਂਬਰ ਬੋਲੇ ਆ, ਪਰ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ
ਮੈਂਬਰ ਸ਼੍ਰੋਮਣੀ ਕਮੇਟੀ।
ਇਸ ਤਰ੍ਹਾਂ ਅੱਜ ਕੀ ਕੀਤਾ ਗਿਆ ਜੀ ਮੀਟਿੰਗ?
ਮੀਟਿੰਗ 'ਚ ਸਾਰੇ ਵੱਖ-ਵੱਖ ਸਭਾ ਸੁਸਾਇਟੀਆਂ ਦੇ ਆਪਣਾ ਸੁਭਾਅ ਲਏ, ਆਪਾਂ ਵਿਚਾਰ ਲਏ ਨੇ ਉਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲਏ, ਉਹ ਵਿਚਾਰਾਂ ਦਾ ਬਹੁਤ ਕੇ ਅੰਤਰ ਕੱਢਿਆ ਤੇ ਉੱਦਾਂ ਦਾ ਸੰਗਤ ਨਾਲ ਜਿਹੜੀ ਗੱਲ ਕੱਟਣ ਵਾਲੀ ਕੱਟੀ ਗਈ, ਜਿਹਦਾ ਹੰਗਾਰਾ ਭਰਨਾ ਸੀ ਸਹੀ ਉਹ ਭਰ ਦਿੱਤਾ। ਤੇ ਸੰਗਤ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ 10 ਤਰੀਕ ਨੂੰ ਹੁੰਮ ਹੁਮਾ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਸੰਗਤ ਤੇ ਕਹਿੰਦੀ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਸੱਦੀ, ਆਪ ਹੀ ਬੋਲੇ, ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ।
ਹਾਂਜੀ, ਸਾਰਿਆਂ ਨੂੰ ਸੁਣਿਆ, ਸਾਰੇ ਬੋਲੇ, ਸਾਰੇ ਬੋਲੇ, ਤੁਹਾਡੇ ਐਮਸੀ ਬੋਲੇ, ਵਿਚਾਰ ਸਾਰੇ ਲੈ। ਮੈਨੇਜਰ ਸਾਹਿਬ ਇੱਕ ਮਿੰਟ ਯਾਰ, ਤੁਸੀਂ ਸਾਰੇ ਬੋਲੇ ਆ ਜੀ, ਸਾਰੇ ਬੋਲੇ ਆ, ਸਾਰਿਆਂ ਸੁਝਾਅ ਲਿਆ ਗਿਆ। ਉਹ ਵੇਖੋ, ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਸਾਰੇ ਹੁਣ ਵੱਖ-ਵੱਖ ਬੋਲੇ, ਕਈਆਂ ਤਾਲੋਂ ਬੇਤਾਲ ਵੀ ਬੋਲ ਪੈਂਦੇ ਨੇ, ਕਈ ਕਈ ਨਹੀਂ ਦਿੰਦੇ ਟਾਈਮ। ਅਸੀਂ ਜਿਹੜੇ ਰੰਗ 'ਚ ਭੰਗ ਪਾਉਣ ਆਏ, ਆਪਾਂ ਕਿਉਂ ਦਈਏ ਟਾਈਮ ਉਹਨਾਂ ਨੂੰ?
ਉਹ ਸਭਾ ਚ ਨਹੀਂ ਆ ਕਿ ਸੁਸਾਇਟੀ ਚ ਨਹੀਂ ਆ?
ਸਭ ਕੁਝ ਹੋਣਗੇ, ਸੇਵਾ ਕਰਦੇ ਹੋਣਗੇ। ਕਈ ਗੱਲਾਂ ਹੈਗੀਆਂ ਤੁਹਾਡੇ ਇੱਥੇ ਮੈਂ ਮੀਡੀਆ 'ਚ ਨਹੀਂ ਮੈਂ ਬੋਲ ਸਕਦਾ। ਹਾਂਜੀ।
ਕਿਉਂ ਨਹੀਂ ਟਾਈਮ ਦੇਣਾ ਚਾਹੁੰਦੇ?
ਨਹੀਂ, ਨਹੀਂ ਟਾਈਮ ਨਹੀਂ ਸਹੀ ਉਤਰਦੇ, ਨਹੀਂ ਦਿੱਤਾ ਟਾਈਮ ਉਹਨਾਂ ਨੂੰ।
ਕੀ ਨਹੀਂ ਸਹੀ ਤੁਰੇ?
ਕੋਈ ਗੱਲ ਨਹੀਂ।
ਕਿਹੜੀ ਗੱਲੋਂ ਨਹੀਂ ਸਹੀ ਤੁਰੇ?
ਨਹੀਂ, ਕੋਈ ਆਪਣੇ ਥਾਂ ਉਹਨਾਂ ਦੇ ਵਿਚਾਰ ਆਪਣੇ ਨੇ, ਸਾਡੇ ਆਪਣੇ ਵਿਚਾਰ ਨੇ।
ਫਿਰ ਉਹਨਾਂ ਨੂੰ ਬੁਲਾਇਆ ਕਿਉਂ ਗਿਆ?
ਕਿੰਨਾਂ ਨੂੰ ਚਿੱਠੀਆਂ ਦਿੱਤੀਆਂ, ਇਹ ਵਿਚਾਰ ਉਹਨਾਂ ਵਿਚਾਰ ਸੁਣੇ, ਇਹ ਮੈਂ ਕਹਿ ਕੇ ਨਹੀਂ ਆਉਂਦੇ ਨੇ, ਬਾਕੀ ਸਾਨੂੰ ਦੱਸਣ ਜੋ ਹੈਗਾ।
ਇੱਥੇ ਰਹਿ ਜਾਇਓ ਨਾ।
ਮੈਂ ਮਨਜੀਤ ਸਿੰਘ ਆ ਜਾ ਯਾਰ, ਮੈਨੇਜਰ ਸਾਹਿਬ।
ਕੀ ਨਾਮ ਹੈ ਜੀ?
ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਕੀ ਮੀਟਿੰਗ ਫੈਸਲੇ ਲੈ ਕੇ ਕੀ ਕੀਤਾ ਗਿਆ?
ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸੱਤ ਕਰਤਾਰੀਆ ਸਾਹਿਬ ਵਿਖੇ ਹੋਈ ਹੈ। ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਨ ਆਏ ਨੇ, ਸਾਡੇ ਮੈਂਬਰ ਸਾਹਿਬਾਨ, ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ ਵਿੱਚ ਪਹੁੰਚੀਆਂ। ਮੀਟਿੰਗ ਹਰ ਸਾਲ ਹੀ ਹੁੰਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਆ, ਆਹ ਰਾਹ ਮਾੜਾ ਜੇ, ਇੱਥੇ ਕੂੜਾ ਲੱਗਾ ਜੇ, ਇੱਥੇ ਲਾਈਟ ਹੈ ਨਹੀਂ ਜੇ। ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ। ਅਸੀਂ ਤੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ, ਪਰ ਉਹ ਮੀਟਿੰਗ 'ਚ ਨਹੀਂ ਆ ਸਕੇ। ਪਰ ਮੈਂ ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ, ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ 28 ਨੂੰ ਟੈਂਡਰ ਲੱਗਣੇ ਨੇ, ਫਿਰ ਕੰਮ ਹੋਣੇ ਨੇ।
ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲ ਦੇ ਆਧਾਰ ਤੇ ਸਫਾਈਆਂ ਦੇ, ਜਿੱਥੇ ਟੋਆ ਕੋਈ ਟਿੱਬਾ ਹੈ ਉਹ, ਜਿੱਥੇ ਲਾਈਟਾਂ ਦੀ ਘਾਟ ਹੈ ਉਹ, ਇਹਨੂੰ ਪੂਰਾ ਕੀਤਾ ਜਾਵੇ। ਕਿਸੇ ਵਿਅਕਤੀ ਲਈ ਨਹੀਂ ਕਰਨਾ। ਜੇ ਕੋਈ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫਟਾਫਟ ਕਰਨੇ ਆ। ਧੰਨ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਸਮਰਪਿਤ ਸੰਗਤਾਂ ਦੇ ਨਗਰ ਕੀਰਤਨ ਸਜਾਉਣ ਜਾ ਰਹੀਆਂ ਤੇ ਮੇਰੀ ਬੇਨਤੀ ਹੈ ਕਿ ਸਾਰੇ ਰਾਹ ਜਿਹੜੇ ਨੇ ਸੰਗਤ ਵੱਲੋਂ ਹੱਥ ਜੋੜ ਕੇ।
ਇਸ ਵਾਰ ਤੁਹਾਡੇ ਤੇ ਵੀ ਜਿਹੜੇ ਆ ਲੋਕ ਸਿੱਧੇ ਹੀ ਹੋ ਗਏ ਆ ਤੁਹਾਡੇ ਵੱਲ ਨੂੰ ਕਿ ਮੈਂਬਰਾਂ ਨੇ ਆਪ ਮੀਟਿੰਗ ਸੱਦੀ, ਆਪ ਹੀ ਮਾਈਕ ਤੇ ਬੋਲੇ, ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਿ ਸਾਡੇ ਕੋਲ ਡਰਦੇ ਆ ਕਿ ਜਾਂ ਕੀ ਗੱਲ?
ਮੈਂ ਇਸ ਗੱਲ ਨਾਲ ਕਿਸੇ ਦੀ ਨਾਲ ਸਹਿਮਤ ਨਹੀਂ। ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਏ ਕਿ ਸਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਏ। ਸਾਰੇ ਹੀ ਬੋਲ ਕੇ ਗਏ ਨੇ, ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ, ਇੱਥੇ ਸਤਿਕਾਰ ਕਮੇਟੀ ਵਾਲੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਹੋਰੀਂ ਬੋਲ ਕੇ ਗਏ ਨੇ, ਬਾਠ ਸਾਹਿਬ ਬੋਲ ਕੇ ਗਏ ਨੇ। ਆਪ ਕੌਣ ਬੋਲਿਆ ਜੇ ਬਾਹਰੋਂ ਅੰਮੋ ਨੰਗਲ ਸਾਈਡ ਤੋਂ ਆਏ, ਉਹ ਬੋਲ ਕੇ ਗਏ ਨੇ। ਅਸੀਂ ਸਾਰਿਆਂ ਨੂੰ ਟਾਈਮ ਦਿੱਤਾ। ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ 3 ਵਜੇ ਆ, ਅਸੀਂ ਤਾਂ 3 ਵਜੇ ਆ ਗਏ ਆ, ਪ੍ਰਬੰਧਕ ਵੀ ਆ ਗਏ। ਹੁਣ ਕੋਈ 4 ਵਜੇ ਆਉਂਦਾ ਪਿਆ, ਕੋਈ 4:30 ਆਉਂਦਾ, ਕੋਈ 5 ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਹੈ, ਫਿਰ ਵੇਖੋ ਇਹ ਤੇ ਮੀਟਿੰਗ ਦਾ ਇਹ ਸਾਰਾ ਕੁਝ ਸਿਸਟਮ ਖਰਾਬ ਕਰਨ ਵਾਲੀ।
2 ਮਿੰਟ ਦੇ ਦਿੱਤੇ ਜਾਂਦੇ, ਆਫਟਰ ਆਲ ਉਹ ਸੇਵਾਦਾਰ ਨੇ, ਸਭਾ ਸੁਸਾਇਟੀਆਂ 'ਚ ਕੰਮ ਕਰਦੇ ਨੇ।
ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ, ਪਰ ਵੇਖੋ ਹੁਣ ਮੀਟਿੰਗ ਨੂੰ ਮੁਕਾਉਣਾ ਵੀ, ਸੀਨੀਅਰ ਬੰਦੇ ਬੋਲ ਕੇ ਸਾਰਾ ਪ੍ਰੋਗਰਾਮ ਜਿਹੜਾ ਧੰਨਵਾਦ ਦੇ ਉੱਤੇ ਗੱਲ ਸੀ। ਇਹ ਕੋਈ ਬਹੁਤ ਵੱਡਾ ਕਿੰਤੂ ਨਹੀਂ, ਇਹ ਤੇ ਜਾਣ ਕੇ ਬਿਨਾਂ ਵਜ੍ਹਾ ਆਪਾਂ ਇਹਨੂੰ ਆਪਾਂ ਮੀਡੀਆ ਵਿੱਚ ਲਿਆ ਕੇ ਸੇਵਾ ਵੀ ਗੁਰੂ ਘਰ ਵਿੱਚ ਕਰੀਏ ਤੇ ਉਛਾਲੀਏ ਵੀ ਮੀਡੀਆ। ਮੈਂ ਮੀਡੀਆ ਤੁਹਾਡੇ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਦੀ ਗੱਲ ਕਰਨਾ, ਤੁਹਾਡੀ ਨਹੀਂ ਗੱਲ ਕਰਦਾ। ਮੈਂ ਮੀਡੀਆ ਵਾਲਿਆਂ ਨੂੰ ਨਹੀਂ ਮਾੜਾ ਕਿਹਾ, ਮੈਂ ਉਹਨਾਂ ਦੀ ਗੱਲ ਕਰਨਾ ਜਿਹੜੇ ਗੁਰੂ ਘਰ 'ਚ ਸਾਰੇ ਕੰਮ ਕਰਦੇ ਨੇ, ਉੱਥੇ ਸੇਵਾਵਾਂ ਵੀ ਕਰਦੇ ਨੇ ਤੇ ਗੱਲ ਮੁੜ ਕੇ ਮੀਡੀਆ 'ਚ ਲਿਆਉਂਦੇ ਨੇ। ਮੈਂ ਇਸ ਗੱਲ ਨਾਲ ਉਹਨਾਂ ਦੀ ਨਾਲ
ਕਰਨਾ ਚਾਹੀਦਾ ਜਦੋਂ ਤੁਸੀਂ ਉਹਨਾਂ ਨੂੰ ਬੋਲਣ ਹੀ ਨਹੀਂ ਦਿੱਤਾ ਮੈਂ।
ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ, ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ।
ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ, ਦੂਜੇ ਮੈਂਬਰ।
ਨਹੀਂ, ਮੈਨੂੰ ਨਹੀਂ, ਵੇਖੋ ਇਸ ਗੱਲ ਨਾਲ ਮੈਂ ਉਹ ਉਦੋਂ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਸੀਂ ਟਾਈਮ ਦੇਣ ਲੱਗੇ ਆ। ਮੇਰੀ ਬੇਨਤੀ ਸੁਣੋ, ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ, ਨਾ ਉਹਨਾਂ ਟਾਈਮ ਮੰਗਿਆ। ਇਸ ਗੱਲ ਦੇ ਇਸ ਕਿੰਤੂ ਚ ਨਾ ਪਈਏ।
ਨਹੀਂ, ਤੁਹਾਡੇ ਦੂਜੇ ਮੈਂਬਰ ਸਾਹਿਬ ਕਹਿੰਦੇ ਕਿ ਉਹਨਾਂ ਨੇ ਸਾਡੇ ਮੀਟਿੰਗ ਦੇ ਵਿੱਚ ਕੋਈ ਵੱਧ ਘੱਟ ਬੋਲਣਾ ਹੀ ਸੀ।
ਨਹੀਂ, ਅਸੀਂ ਕਿਸੇ ਕੋਲੋਂ ਇਸ ਗੱਲੋਂ ਨਹੀਂ ਡਰ ਸਾਨੂੰ ਕਿਸੇ ਨੇ ਕਿ ਕੀ ਬੋਲਣਾ ਹੈ। ਜੋ ਕਿਸੇ ਦਾ ਦਿਲ ਕਰਦਾ ਬੋਲੇ, ਪਰ ਟਾਈਮ ਦਾ ਸਿਸਟਮ ਹੁੰਦਾ ਹੈ, ਟਾਈਮ ਲੈਣ ਦਾ ਸਿਸਟਮ ਹੁੰਦਾ ਹੈ। ਟਾਈਮ ਵੇਖੋ, ਸਾਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ। ਹੁਣ ਜਦੋਂ ਬਾਹਰ ਕੋਈ ਸੇਵਾਦਾਰੀ, ਅਸੀਂ ਕਿਹੜਾ ਕੋਈ ਉੱਥੇ ਲੀਡਰ ਆ, ਅਸੀਂ ਵੀ ਸੇਵਾਦਾਰ ਈ ਆਂ। ਗੁਰੂ ਕਿਰਪਾ ਕਰੇ, ਕੋਈ ਨਹੀਂ, ਅਗਲੇ ਸਮੇਂ 'ਚ ਪਹਿਲਾਂ ਟਾਈਮ ਦੇ ਦਿਆਂਗੇ। ਇਹ ਨਹੀਂ ਕੋਈ ਹੈਗਾ, ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।